ਸ਼੍ਰੀ ਅਕਾਲ ਜੀ, First Choice ਫਰੀਦਕੋਟ ਤੇ ਤੁਹਾਡਾ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਚਾਰ ਵਜੇ। ਸੋ ਸਮੇਂ ਤੋਂ ਸਮਾਂ ਕੱਢ ਕੇ ਵੀਡੀਓ ਜ਼ਰੂਰ ਦੇਖ ਲਿਆ ਕਰੋ। ਲਓ ਜੀ, ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਕਿਉਂਕਿ ਸਰਦੀ ਚੱਲ ਰਹੀ ਹੈ ਔਰ ਪਸ਼ਮੀਨਾ ਚਾਹੀਦਾ ਸਾਨੂੰ, ਔਰ ਬਹੁਤ ਘੱਟ ਰੇਂਜ ਦੇ ਸੂਟ ਨੇ। ਲਓ ਜੀ, ਪਹਿਲਾ ਸੂਟ ਹੈਗਾ ਜਿਹੜਾ ਉਹ ਇੱਕੋ ਹੀ ਸੂਟ ਹੈ, ਸ਼ਿਮਰ ਦਾ ਸੂਟ ਹੈ, ਸ਼ਿਮਰ ਪਸ਼ਮੀਨਾ। ਆ ਲਓ ਲਓ ਜੀ, ਕਲਰ ਦੇਖ ਲਓ, ਕਲਰ ਸਹੀ ਹੈ ਰਵੀ? ਵਾਈਨ ਜਿਹਾ ਹੈਗਾ, ਲਾਈਟ ਜਿਹਾ ਕਲਰ, ਤੇ ਘੇਰੇ ਤੇ ਤੁਹਾਨੂੰ ਤੁਸੀਂ ਡਿਜ਼ਾਈਨਿੰਗ ਦੇਖ ਲਓ, ਬੜੀ ਪਿਆਰੀ ਹੈਗੀ, ਵੱਡਾ ਸਾਰਾ ਫਲਾਵਰ ਹੈ ਔਰ ਨੈਗੇਟਿਵ ਪ੍ਰਿੰਟਿੰਗ ਵੀ ਹੈਗੀ ਹੈ, ਸ਼ਿਮਰ ਦਾ ਟੱਚ ਹੈ ਵਿੱਚ, ਸ਼ਿਮਰ ਪਸ਼ਮੀਨਾ, ਔਰ ਇੱਧਰ ਬਾਜੂ ਤੇ ਤੁਹਾਨੂੰ ਇੱਕ ਫਲਾਵਰ ਮਿਲੂਗਾ। ਠੀਕ ਹੈ ਜੀ, ਬੈਕ ਸਾਈਡ ਰਹੂਗੀ ਸੇਮ, ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ। ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੈਗੇ ਨੇ ਜੀ, ਬਹੁਤ ਹੀ ਪਿਆਰੇ ਜਿਹੇ ਸੂਟ ਹੈ, ਕਲਰ ਬਹੁਤ ਜ਼ਿਆਦਾ ਸੋਹਣਾ ਤੇ ਨਾਲ ਮਿਲੂਗਾ ਇਹਦੇ ਖੁੱਲਾ ਚੌੜਾ ਸ਼ਾਲ। ਸ਼ਿਮਰ ਪਸ਼ਮੀਨੇ ਦੇ ਵਿੱਚ ਹੀ ਸ਼ਾਲ ਮਿਲੂਗਾ, ਨਾ ਇਹਨਾਂ ਤੇ ਬੋਰਾ ਆਵੇ ਨਾ ਕੁਛ ਹੋਵੇ, ਬੇਫਿਕਰ ਹੋ ਕੇ ਪਾ ਸਕਦੇ ਹੋ ਤੁਸੀਂ ਇਹਨਾਂ ਨੂੰ। ਆ ਲਓ, ਬਹੁਤ ਸੋਹਣਾ ਸ਼ਾਲ ਹੈ। ਤੇ ਲਓ, ਇੱਕ ਹਜ਼ਾਰ ਪੰਜਾਹ ਦੇ ਵਿੱਚ ਆ ਜਾਊਗਾ ਜੀ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ ਜੀ। ਹੁਣ ਆਪਾਂ ਤੁਹਾਨੂੰ ਅਗਲੇ ਸੂਟ ਦਿਖਾਉਣੇ ਆ। ਜਿਹੜੇ ਇਹ ਵਾਲੇ ਸੂਟ ਨੇ ਨਾ, ਰਹਿਣਗੇ ਏਕੇ ਟੈਕਸ ਦੇ ਸੂਟ, ਇਹਨਾਂ ਦੀ ਪ੍ਰਾਈਸ ਹੋਊਗੀ ਨੌ ਸੌ ਪਚੱਤਰ। ਸੂਟ ਬਹੁਤ ਸੋਹਣੇ ਨੇ, ਕਲਰ ਬਹੁਤ ਸੋਹਣੇ ਨੇ, ਡਿਜ਼ਾਈਨਿੰਗ ਬਹੁਤ ਅੱਛੀ ਹੈ। ਤੇ ਆ ਲਓ ਜੀ, ਬੜਾ ਬੜਾ ਹੀ ਸੋਹਣਾ ਜਿਹਾ ਕਲਰ ਹੈਗਾ, ਘੀਆ ਜਿਹਾ ਕਲਰ ਹੈਗਾ। ਇਹ ਪ੍ਰਿੰਟਡ ਹੈ ਸਾਰਾ ਤੇ ਨੀਚੇ ਤੁਹਾਨੂੰ ਮਿਲੂਗਾ ਇਹ ਵਾਲਾ ਜੀ ਬਾਰਡਰ, ਬੜਾ ਹੀ ਪਿਆਰਾ ਜਿਹਾ ਬਾਰਡਰ ਹੈ ਇਹਦਾ।
ਰੰਗ ਦੂਰੋਂ ਸੋਹਣਾ ਹੁੰਦਾ।
ਦੂਰੋਂ ਹੀ ਦਿਖਾਉਣਾ। ਤੇ ਇਸੇ ਤਰ੍ਹਾਂ ਹੀ ਇਹਦੀ ਬੈਕ ਸਾਈਡ ਰਹੂਗੀ, ਬੈਕ ਸਾਈਡ ਤੇ ਇਹਦੇ ਉਹੀ ਵਾਲਾ ਬਾਰਡਰ ਰਹੂਗਾ।
ਹਾਂ।
ਠੀਕ ਹੈ ਜੀ, ਔਰ ਪ੍ਰਿੰਟ ਰਹੂਗਾ ਸੇਮ ਹੀ ਹੈ, ਜਿਸ ਤਰ੍ਹਾਂ ਦੀ ਫਰੰਟ ਸਾਈਡ ਹੈ ਉਸ ਤਰ੍ਹਾਂ ਦੀ ਤੁਹਾਨੂੰ ਬੈਕ ਸਾਈਡ ਮਿਲੂਗੀ। ਤੇ ਸਲਵਾਰ ਮੈਂ ਤੁਹਾਨੂੰ ਦੱਸ ਦੇਣੀ ਆ, ਇਹ ਵਾਲਾ ਪਲੇਨ ਸਟੱਫ ਹੈ ਜਿਹੜਾ, ਉਹ ਸਲਵਾਰ ਰਹੂਗੀ। ਠੀਕ ਹੈ ਜੀ, ਢਾਈ ਢਾਈ ਮੀਟਰ ਦੇ ਪੀਸ ਰਹਿਣਗੇ ਤੇ ਨਾਲ ਹੈਗਾ ਜੀ ਇਹਦੇ ਸ਼ਾਲ। ਸ਼ਾਲ ਨਾਲ ਸੂਟ ਆ ਜਿਹੜੇ ਆਪਾਂ ਨੂੰ ਥੋੜੇ ਸੌਖੇ ਹੋ ਜਾਂਦੇ ਵੀਅਰ ਕਰਨੇ ਸਰਦੀ 'ਚ। ਤੇ ਆ ਲਓ, ਪਿਆਰਾ ਜਿਹਾ ਸ਼ਾਲ ਹੈਗਾ ਵਿੱਚ। ਤੇ ਆ ਲਓ ਜੀ, ਠੀਕ ਹੈ ਜੀ, ਨੌ ਸੌ ਪਚੱਤਰ ਦਾ ਸੂਟ ਹੋਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਅਗਲਾ ਦੇਖੋ, ਇਹ ਬੇਬੀ ਪਿੰਕ ਟਾਈਪ ਜਿਹਾ ਹੀ ਹੈਗਾ ਜੀ ਇਹ। ਆ ਲਓ, ਬਹੁਤ ਸੋਹਣਾ ਲੱਗਦਾ ਸੂਟ। ਸਹੀ ਆ ਰਿਹਾ ਹੁਣ ਕਲਰ? ਕਲਰ ਸਹੀ ਦੇਖ ਰਹੇ ਹੋ ਤੁਸੀਂ? ਤੇ ਪ੍ਰਿੰਟਿੰਗ ਸਾਰਿਆਂ ਦੀ ਸੇਮ ਹੀ ਰਹੂਗੀ। ਚਾਰ ਸੂਟ ਦਿਖਾਉਂਗੀ ਨੌ ਸੌ ਪਚੱਤਰ ਪਚੱਤਰ ਦੀ ਰੇਂਜ ਦੇ। ਬਹੁਤ ਹੀ ਸੋਹਣਾ ਪਸ਼ਮੀਨਾ ਰਹੂਗਾ ਏਕੇ ਟੈਕਸ ਦਾ। ਠੀਕ ਹੈ ਜੀ, ਪਲੇਨ ਸਲਵਾਰ ਹੈ ਨਾਲ ਇਹਦੇ, ਤੇ ਇਹ ਹੈਗਾ ਜੀ ਇਹਦਾ ਸ਼ਾਲ।
ਤੇ ਆ ਲਓ, ਠੀਕ ਹੈ ਜੀ, ਬਹੁਤ ਸੋਹਣਾ ਲੱਗਦਾ ਸੂਟ। ਲਓ, ਫ੍ਰੀ ਸ਼ਿਪਿੰਗ ਨਾਲ ਆਊਗਾ ਨੌ ਸੌ ਪਚੱਤਰ ਦੇ ਵਿੱਚ। ਅਗਲਾ ਦੇਖੋ, ਇਹ ਬੜਾ ਹੀ ਸੋਹਣਾ ਜਿਹਾ ਕਲਰ ਹੈ, ਪਤਾ ਨਹੀਂ ਹੁਣ ਮੈਂ ਇਹਨੂੰ ਕੀ ਕਹਾਂ, ਪੇਠੇ ਰੰਗਾ
ਸਕਿਨ ਜਿਹਾ ਨਹੀਂ, ਮੈਨੂੰ ਤਾਂ ਸਕਿਨ ਵਰਗਾ ਲੱਗਦਾ।
ਨਹੀਂ, ਸਕਿਨ ਨਹੀਂ, ਸਕਿਨ ਤਾਂ ਨਹੀਂ। ਆ ਲਓ ਜੀ, ਸਹੀ ਆ ਰਿਹਾ ਕਲਰ, ਸਹੀ ਕਲਰ ਦੇਖ ਰਹੇ ਹੋ ਜੀ, ਬਹੁਤ ਸੋਹਣਾ ਜਿਹਾ ਕਲਰ ਹੈ, ਮਿੱਠਾ ਮਿੱਠਾ ਜਿਹਾ, ਦੇਖ ਲਓ, ਬਹੁਤ ਸੋਹਣਾ ਕਲਰ ਹੈ ਤੇ ਬਹੁਤ ਹੀ ਸੋਹਣਾ ਪ੍ਰਿੰਟ ਹੈ।
ਹੂੰ। ਇੱਥੇ ਸਹੀ ਹੈ ਇੱਥੇ।
ਇਹ ਆ ਲਓ, ਤੇ ਇਹ ਹੈਗੀ ਇਹਦੀ ਸਲਵਾਰ ਪਲੇਨ ਤੇ ਨਾਲ ਸੇਮ ਸ਼ਾਲ ਮਿਲੂਗਾ ਜਿਵੇਂ ਤੁਸੀਂ ਪਹਿਲਾਂ ਦੇਖ ਲਏ। ਸਾਰਾ ਆਪਾਂ ਨਾ ਖਲਾਰਾ ਪਾਈਏ। ਆ ਲਓ, ਠੀਕ ਹੈ, ਤੇ ਪ੍ਰਾਈਸ ਹੈਗੀ ਨੌ ਸੌ ਪਚੱਤਰ ਰੁਪਏ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਨੈਕਸਟ ਦੇਖੋ, ਲਓ ਜੀ, ਮੌਬ ਜਿਹਾ ਸ਼ੇਡ, ਜਾਮਣੀ ਜਿਹਾ ਸ਼ੇਡ ਹੈ। ਆ ਲਓ, ਇਹ ਵੀ ਸਾਰਾ ਖੋਲਣ ਦੀ ਲੋੜ ਨਹੀਂ ਹੈ, ਇਸੇ ਤਰ੍ਹਾਂ ਦਾ ਹੀ ਸੂਟ ਹੈਗਾ ਇਹ ਸਾਰਾ। ਪਲੇਨ ਸਲਵਾਰ ਨਾਲ ਰਹੂਗਾ। ਕਲਰ ਬਹੁਤ ਸੋਹਣਾ ਹੈ, ਬਹੁਤ ਪਿਆਰਾ ਕਲਰ ਹੈ, ਮਿੱਠਾ ਮਿੱਠਾ ਜਿਹਾ ਰੰਗ ਹੈਗਾ ਇਹਦਾ, ਤੇ ਬੇਫਿਕਰ ਹੋ ਕੇ ਬਾਏ ਕਰ ਸਕਦੇ ਹੋ ਤੁਸੀਂ ਜੀ ਇਹ। ਤੇ ਇਹ ਹੈਗਾ ਜੀ ਇਹਦਾ ਸ਼ਾਲ, ਠੀਕ ਹੈ। ਲਓ ਲਓ ਜੀ, ਅਗਲੇ ਸੂਟ ਦੇਖੋ, ਬੜਾ ਸੋਹਣਾ ਜਿਹਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਪ੍ਰਿੰਟ ਵੀ ਬਹੁਤ ਸੋਹਣਾ।
ਬਹੁਤ ਇੱਧਰ
ਲਓ, ਮੈਂ ਥੋੜਾ ਜਿਹਾ ਹੋਰ ਖੋਲ ਕੇ ਦਿਖਾਉਣੀ ਤੁਹਾਨੂੰ। ਇਸ ਤਰ੍ਹਾਂ ਦਾ ਇਹਦੇ ਵਿੱਚ ਪ੍ਰਿੰਟ ਹੈ, ਬਿਖਰਮਾ ਜਿਹਾ ਔਰ ਖਿੜਮਾ ਜਿਹਾ। ਸਹੀ ਆ ਰਿਹਾ?
ਸਹੀ ਹੈ।
ਬਿਲਕੁਲ ਪਿਆਰਾ ਪਿਆਰਾ ਜਿਹਾ ਪ੍ਰਿੰਟ ਹੈਗਾ। ਤੇ ਇਹਦੇ ਨਾਲ ਇਹ ਵਾਲੀ ਸਲਵਾਰ ਹੈ, ਇਹ ਇਹ ਵਾਲੀ ਸਲਵਾਰ ਹੈ ਔਰ ਇਹ ਵਾਲਾ ਹੈਗਾ ਇਹਦੇ ਚ ਸ਼ਰਟ, ਠੀਕ ਹੈ ਜੀ। ਸੋਹਣੇ ਸੋਹਣੇ ਪ੍ਰਿੰਟ ਤੇ ਛੇ ਸੌ ਪਚੱਤਰ ਦੇ ਵਿੱਚ ਸੂਟ ਆ ਜਾਊਗਾ ਜੀ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ, ਚਲੋ, ਲਓ ਜੀ, ਇਹਦੇ ਵਿੱਚ ਅਗਲਾ ਕਲਰ, ਕਲਰ ਇਹਦੇ ਵਿੱਚ ਸਾਰੇ ਬਾਹਲੇ ਜ਼ਿਆਦਾ ਸੋਹਣੇ ਆ। ਇਹ ਵੀ ਬਹੁਤ ਪਿਆਰਾ ਕਲਰ ਹੈ, ਬਹੁਤ ਜ਼ਿਆਦਾ। ਲਓ, ਪ੍ਰਿੰਟ ਵੀ ਦੇਖੋ ਔਰ ਕਲਰ ਵੀ ਦੇਖੋ। ਨੈਗੇਟਿਵ ਪ੍ਰਿੰਟ ਦੀ ਇਹ ਵਾਲੀ ਸਲਵਾਰ ਰਹੂਗੀ ਨਾਲ ਇਹਦੇ। ਬੜਾ ਸੋਹਣਾ ਲੱਗਣ ਵਾਲਾ ਸੂਟ ਹੈ ਜੀ ਇਹ। ਲਓ, ਛੇ ਸੌ ਪਚੱਤਰ ਚ ਸੂਟ ਮਿਲ ਜੂਗਾ। ਏਕੇ ਟੈਕਸ ਦੇ ਬਲੈਕ ਬੈਰੀ ਦੇ ਸੂਟ ਨੇ ਜੀ, ਆਪਾਂ ਅੱਗੇ ਵੀ ਦਿੱਤੇ ਸੀਗੇ ਤੁਹਾਨੂੰ, ਇੱਕ ਵੀਡੀਓ ਸ਼ਾਇਦ ਅੱਗੇ ਵੀ ਦਿੱਤੀ ਹੈ ਤੁਹਾਨੂੰ, ਕਾਫੀ ਜ਼ਿਆਦਾ ਲਾਈਕ ਕੀਤੇ ਗਏ ਸੀਗੇ, ਬੜਾ ਪਿਆਰ ਦਿੱਤਾ ਸੀ ਇਹ ਵੀਡੀਓ ਨੂੰ ਤੁਸੀਂ। ਲਓ ਜੀ, ਬੜਾ ਸੋਹਣਾ ਜਿਹਾ ਪ੍ਰਿੰਟ ਹੀ ਬਹੁਤ ਜ਼ਿਆਦਾ ਸੋਹਣਾ ਹੈ, ਠੀਕ ਹੈ ਜੀ। ਤੇ ਇਹ ਹੈਗੇ ਇਹਦੀ ਸਲਵਾਰ, ਨੈਗੇਟਿਵ ਪ੍ਰਿੰਟਿੰਗ ਹੈ, ਬੜੀ ਪਿਆਰੀ ਲੱਗਦੀ ਹੈ ਇਹ ਵੀ ਨਾਲ ਹੀ, ਠੀਕ ਹੈ। ਲਓ, ਛੇ ਸੌ ਪਚੱਤਰ ਦਾ ਸੂਟ, ਸ਼ਿਪਿੰਗ ਬਿਲਕੁਲ ਫ੍ਰੀ। ਅਗਲਾ ਦੇਖ ਲਓ, ਇਹ ਸੋਹਣਾ ਜਿਹਾ ਕਲਰ ਹੈਗਾ, ਮਿੱਠਾ ਜਿਹਾ ਰਸਟ ਕਲਰ ਹੈ, ਮਿੱਠਾ ਜਿਹਾ। ਲਓ, ਬੜਾ ਪਿਆਰਾ ਜਿਹਾ, ਇਸ ਤਰ੍ਹਾਂ ਦੇ ਕਲਰ ਬੜੇ ਘੱਟ ਆਉਂਦੇ ਨੇ ਵੀ, ਇੰਨਾ ਕੁ ਜ਼ਿਆਦਾ ਸੋਹਣਾ ਇਹ। ਇਹਨੂੰ ਪੀਚ ਤਾਂ ਨਹੀਂ ਕਹਿ ਸਕਦੇ ਆਪਾਂ, ਮਿੱਠਾ ਜਿਹਾ ਔਰੇਂਜ ਕਹਿ ਸਕਦੇ ਹਾਂ। ਛੇ ਸੌ ਪਚੱਤਰ ਦੇ ਵਿੱਚ ਆ ਜਾਊਗਾ। ਇਹ ਸਾਰੇ ਦੋ ਦੋ ਸੂਟ ਸੀਗੇ ਜਿਹੜੇ ਮੈਂ ਤੁਹਾਨੂੰ ਹੁਣ ਦਿਖਾਏ ਨੇ। ਇਹ ਵਾਲੇ ਨੇ ਜਿਹੜੇ, ਇਹ ਕੱਲੇ ਕੱਲੇ ਸੂਟ ਨੇ ਜੀ। ਲਓ ਜੀ, ਗ੍ਰੇ ਕਲਰ ਦੇ ਵਿੱਚ ਇੱਕ ਸਿੰਗਲ ਸੂਟ ਹੈ, ਠੀਕ ਹੈ ਜੀ। ਇਹ ਹੈਗੀ ਇਹਦੇ ਨਾਲ ਸਲਵਾਰ, ਛੋਟੀ ਬੂਟੀ ਦੀ ਸਲਵਾਰ ਹੈ। ਲਓ, ਪਿਆਰਾ ਜਿਹਾ ਸੂਟ ਹੈ, ਫ੍ਰੀ ਸ਼ਿਪਿੰਗ ਨਾਲ ਆ ਜਾਊਗਾ ਛੇ ਸੌ ਪਝੱਤਰ ਦੇ ਵਿੱਚ। ਇਹ ਤੁਹਾਨੂੰ ਮਿਲ ਜਾਣਗੇ, ਮੇਰੇ ਖਿਆਲ ਨਾਲ ਦੋ ਤਿੰਨ ਸੂਟ ਹੈਗੇ ਆਪਣੇ ਕੋਲੇ। ਲਓ ਜੀ, ਪ੍ਰਿੰਟ ਬਹੁਤ ਸੋਹਣਾ ਇਹਦਾ ਵੀ। ਸਲਵਾਰ ਥੋੜੇ ਚੈੱਕ ਜੇ ਵਿੱਚ ਹੈਗੀ ਹੈ। ਠੀਕ ਹੈ ਜੀ। ਇਹ ਵੀ ਛੇ ਸੌ ਪਝੱਤਰ ਦਾ ਬਲੈਕ ਬੈਰੀ ਦਾ ਸੂਟ ਹੈ ਜੀ, ਏਕੇ ਟੈਕਸ ਦਾ ਬਲੈਕ ਬੈਰੀ ਪਸ਼ਮੀਨਾ। ਇਹਦੇ ਵਿੱਚ ਵੀ ਤੁਹਾਨੂੰ ਦੋ ਤਿੰਨ ਸੂਟ ਮਿਲ ਜਾਣੇ ਆ। ਕਲਰ ਤੇ ਪ੍ਰਿੰਟ ਬਹੁਤ ਪਿਆਰਾ ਹੈ, ਸੋਹਣੇ ਸੋਹਣੇ ਜੇ। ਆ ਦੇਖੋ, ਸਲਵਾਰ ਦਾ ਪ੍ਰਿੰਟ ਕਿੰਨਾ ਸੋਹਣਾ, ਬੜਾ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ ਸਲਵਾਰ ਦਾ। ਤੇ ਪ੍ਰਾਈਸ ਹੈਗੀ ਛੇ ਸੌ ਪਝੱਤਰ। ਇੱਕ ਲਓ, ਦੋ ਲਓ, ਤਿੰਨ ਲਓ, ਚਾਰ ਲਓ, ਜਿੰਨੇ ਮਰਜ਼ੀ ਲਓ, ਛੇ ਸੌ ਪਝੱਤਰ ਦੇ ਵਿੱਚ ਆਊਗਾ ਸੂਟ। ਆ ਲਓ, ਬਹੁਤ ਸੋਹਣਾ ਪ੍ਰਿੰਟ ਹੈ, ਬੜਾ ਹੀ ਪਿਆਰਾ ਜਿਹਾ। ਲਓ, ਠੀਕ ਹੈ ਜੀ। ਲਓ ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।